Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਤੀਸਰਾ ਅਧਿਆਇ, ਤੁਹਾਡੇ ਅਚੇਤਨ ਮਨ ਦੀ ਕਰਾਮਾਤੀ ਕਾਰਜ ਸ਼ਕਤੀ। ਤੁਹਾਡੇ ਅਚੇਤਨ ਮਨ ਕੋਲ ਅਸਾਧਾਰਨ ਸ਼ਕਤੀਆਂ ਹਨ। ਯਾਦਾਂ ਦੇ ਜ਼ਖੀਰੇ ਵਿੱਚੋਂ ਨਾਵਾਂ, ਥਾਵਾਂ, ਦ੍ਰਿਸ਼ਾਂ ਨੂੰ ਕੱਢਣ ਵਿੱਚ ਇਹ ਤੁਹਾਡੀ ਸਹਾਇਤਾ ਅਤੇ ਰਹਿਨੁਮਾਈ ਕਰਦਾ ਹੈ। ਇਹ ਤੁਹਾਡੇ ਦਿਲ ਦੀ ਧੜਕਣ, ਲਹੂ ਗੇੜ, ਪਾਚਨ ਸ਼ਕਤੀ ਸਭ ਕੁਝ ਨੂੰ ਕੰਟਰੋਲ ਕਰਦਾ ਹੈ। ਤੁਹਾਡੇ ਦੁਆਰਾ ਖਾਧੀ ਰੋਟੀ ਨੂੰ ਇੱਕ ਇੱਕ ਗਰਾਹੀ ਨੂੰ ਇਹ ਮਾਸਪੇਸ਼ੀਆਂ, ਹੱਡੀਆਂ ਅਤੇ ਖੂਨ 'ਚੋਂ ਬਦਲਦਾ ਹੈ। ਇਹ ਪ੍ਰਕਿਰਿਆ ਧਰਤੀ ਤੇ ਕਿਸੇ ਸਭ ਤੋਂ ਬੁੱਧੀਮਾਨ ਬੰਦੇ ਦੀ ਸਮਰੱਥਾ ਤੋਂ ਵੀ ਬਾਹਰ ਹੈ। ਅਚੇਤਨ ਮਨ ਸਰੀਰ ਦੀਆਂ ਸਾਰੀਆਂ ਪ੍ਰਕਿਰਿਆਵਾਂ ਤੇ ਕਾਰਜਾਂ ਨੂੰ ਕੰਟਰੋਲ ਕਰਦਾ ਹੈ ਅਤੇ ਇਹਨਾਂ ਨਾਲ ਸੰਬੰਧਿਤ ਹਰ ਮੁਸ਼ਕਿਲ ਦਾ ਹੱਲ ਕੱਢਦਾ ਹੈ। ਤੁਹਾਡਾ ਅਚੇਤਨ ਮਨ ਕਦੇ ਨਹੀਂ ਸੌਂਦਾ ਅਤੇ ਕਦੇ ਦੁਬਾਰਾ ਚਾਲੂ ਨਹੀਂ ਹੁੰਦਾ। ਇਹ ਹਮੇਸ਼ਾ ਕੰਮ 'ਚੋਂ ਲੱਗਾ ਰਹਿੰਦਾ ਹੈ। ਆਪਣੇ ਅਚੇਤਨ ਮਨ ਦੀ ਅਦਭੁਤ ਕਾਰਜਸ਼ੈਲੀ ਬਾਰੇ ਪਤਾ ਲਾਉਣ ਲਈ ਤੁਸੀਂ ਸੌਣ ਤੋਂ ਪਹਿਲਾਂ ਆਪਣੇ ਅਚੇਤਨ ਮਨ ਨੂੰ ਬੇਨਤੀ ਕਰੋ ਕਿ ਤੁਸੀਂ ਕਿਸੇ ਖਾਸ ਚੀਜ਼ ਨੂੰ ਹਾਸਲ ਕਰਨਾ ਚਾਹੁੰਦੇ ਹੋ। ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ ਕਿ ਤੁਹਾਡੀਆਂ ਅੰਦਰੂਨੀ ਸ਼ਕਤੀਆਂ ਤੁਹਾਡੀ ਇੱਛਾ ਪੂਰਤੀ ਲਈ ਡਟ ਜਾਂਦੀਆਂ ਹਨ। ਸ਼ਕਤੀ ਤੇ ਗਿਆਨ ਦਾ ਇੱਕ ਸਰੋਤ ਤੁਹਾਨੂੰ ਸਰਵ ਵਿਆਪੀ ਸ਼ਕਤੀ ਦੇ ਸੰਪਰਕ 'ਚੋਂ ਲੈ ਆਉਂਦਾ ਹੈ, ਜੋ ਸਮੁੱਚੇ ਬ੍ਰਹਿਮੰਡ ਨੂੰ ਚਲਾਉਂਦੀ ਹੈ, ਗ੍ਰਹਿਾਂ ਨੂੰ ਉਹਨਾਂ ਦੇ ਮਾਰਗ ਤੇ ਤੋਰਦੀ ਹੈ ਅਤੇ ਸੂਰਜ ਨੂੰ ਚੜ੍ਹਾਉਂਦੀ ਤੇ ਲਾਹੁੰਦੀ ਹੈ। ਤੁਹਾਡਾ ਅਚੇਤਨ ਮਨ ਤੁਹਾਡੇ ਸਾਰੇ ਵਿਚਾਰਾਂ, ਪ੍ਰੇਰਨਾਵਾਂ ਤੇ ਪਰਉਪਕਾਰੀ ਬਿਰਤੀਆਂ ਦਾ ਸਰੋਤ ਹੈ। ਅਚੇਤਨ ਮਨ ਰਾਹੀਂ ਸ਼ੇਕਸਪੀਅਰ ਨੇ ਆਪਣੇ ਸਮੇਂ ਦੇ ਸਧਾਰਨ ਵਿਅਕਤੀਆਂ ਦੇ ਜੀਵਨ ਯਥਾਰਥ ਨੂੰ ਸਮਝਿਆ ਅਤੇ ਆਪਣੇ ਲਿਖਤਾਂ ਰਾਹੀਂ ਪੇਸ਼ ਕੀਤਾ। ਅਚੇਤਨ ਮਨ ਦੀ ਬਦੌਲਤ ਹੀ ਯੂਨਾਨੀ ਬੁੱਤਕਾਰ ਫੀਡੀਅਸ ਨੇ ਸੰਗਮਰਮਰ ਅਤੇ ਤਾਂਬੇ ਤੇ ਸੁੰਦਰਤਾ ਨੂੰ ਨਿਸ਼ਚਿਤ ਤਰਤੀਬ, ਸੁਦਿੱਖਤਾ ਅਤੇ ਸੁਅਨੁਪਾਤ ਵਿੱਚ ਤਰਾਸ਼ਿਆ। ਅਚੇਤਨ ਮਨ ਕਾਰਨ ਹੀ ਇਟਾਲੀਅਨ ਕਲਾਕਾਰ ਰਾਫੇਲ ਨੇ ਮਾਡੋਨਾ ਦਾ ਚਿੱਤਰ ਬਣਾਇਆ ਅਤੇ ਲੂਡਵਿਕ ਵਨ ਬੀਥੋਵਨ ਨੇ ਸਿੰਫਨੀਆਂ ਸੰਗੀਤਬੱਧ ਕੀਤੀਆਂ। ਉੱਨੀ ਸੌ ਪਚਵੰਜਾ ਵਿੱਚ ਮੈਂ ਯੋਗਾ ਫਾਰਮੈਸਟ ਯੂਨੀਵਰਸਿਟੀ ਰਿਸ਼ੀਕੇਸ਼ ਵਿੱਚ ਲੈਕਚਰ ਦੇਣ ਲਈ ਭਾਰਤ ਗਿਆ ਤਾਂ ਉੱਥੇ ਬੰਬਈ ਦੇ ਇੱਕ ਸਰਜਨ ਨਾਲ ਮੇਰੀ ਗੱਲਬਾਤ ਹੋਈ। ਉਸ ਨੇ ਮੈਨੂੰ ਸਕਾਟਲੈਂਡ ਦੇ ਇੱਕ ਸਰਜਨ ਡਾਕਟਰ ਜੇਮਜ਼ ਐਸਡੇਲੇ ਬਾਰੇ ਦੱਸਿਆ, ਜੋ ਬੰਗਾਲ 'ਚੋਂ ਕੰਮ ਕਰਦਾ ਸੀ। ਉਦੋਂ ਹਾਲੇ ਬੇਸੁਰਤ ਕਰਨ ਐਨਸਥੀਸੀਆ ਦੀ ਆਧੁਨਿਕ ਪ੍ਰਣਾਲੀ ਦੀ ਖੋਜ ਨਹੀਂ ਸੀ ਹੋਈ। ਅਠਾਰਾਂ ਸੌ ਤਰਤਾਲੀ ਤੋਂ ਲੈ ਕੇ ਅਠਾਰਾਂ ਸੌ ਛਿਆਲੀ ਦੇ ਦਰਮਿਆਨ ਡਾਕਟਰ ਐਸਡੇਲੇ ਨੇ ਹਰ ਤਰ੍ਹਾਂ ਦੇ ਤਕਰੀਬਨ ਚਾਰ ਸੌ ਮੇਜਰ ਆਪਰੇਸ਼ਨ ਕੀਤੇ, ਜਿਵੇਂ ਐਂਪੂਟੇਸ਼ਨ, ਸਰੀਰ ਦੇ ਕਿਸੇ ਅੰਗ ਜਿਵੇਂ ਲੱਤ, ਬਾਂਹ, ਹੱਥ, ਉਂਗਲ ਆਦਿ ਨੂੰ ਕੱਟਣਾ, ਟਿਊਮਰ, ਗੰਢ ਜਾਂ ਫੋੜਾ ਕੱਢਣਾ ਅਤੇ ਕੈਂਸਰ ਦੇ ਆਪਰੇਸ਼ਨ। ਨਾਲ ਹੀ ਉਸਨੇ ਅੱਖ, ਨੱਕ, ਗਲੇ ਦੇ ਵੀ ਆਪਰੇਸ਼ਨ ਕੀਤੇ। ਇਹਨਾਂ ਸਾਰੇ ਆਪਰੇਸ਼ਨਾਂ ਵਿੱਚ ਮਰੀਜ਼ ਨੂੰ ਮਾਨਸਿਕ ਬੇਸੁਰਤੀ ਰਾਹੀਂ ਹੀ ਬੇਸੁਰਤ ਕੀਤਾ ਗਿਆ। ਰਿਸ਼ੀਕੇਸ਼ ਵਾਲੇ ਇਸ ਭਾਰਤੀ ਸਰਜਨ ਨੇ ਮੈਨੂੰ ਦੱਸਿਆ ਕਿ ਡਾਕਟਰ ਐਸਡੇਲੇ ਦੁਆਰਾ ਕੀਤੇ ਆਪਰੇਸ਼ਨਾਂ ਵਿੱਚ ਮੌਤ ਦਰ ਅਤੇ ਆਪਰੇਸ਼ਨ ਤੋਂ ਬਾਅਦ ਦੀਆਂ ਸਮੱਸਿਆਵਾਂ ਦੀ ਔਸਤ ਬੜੀ ਘੱਟ ਸੀ, ਮੁਸ਼ਕਲ ਨਾਲ ਦੋ ਜਾਂ ਤਿੰਨ ਪ੍ਰਤੀਸ਼ਤ।
ਮਰੀਜ਼ ਨੂੰ ਕੋਈ ਦਰਦ ਨਹੀਂ ਸੀ ਹੁੰਦਾ ਅਤੇ ਆਪਰੇਸ਼ਨ ਦੌਰਾਨ ਕੋਈ ਮੌਤ ਨਹੀਂ ਹੋਈ। ਡਾਕਟਰ ਐਸਡੇਲੇ ਮਰੀਜ਼ ਨੂੰ ਸੰਮੋਹਨ ਸਥਿਤੀ ਵਿੱਚ ਲਿਆ ਕੇ ਉਹਦੇ ਅਚੇਤਨ ਮਨ ਨੂੰ ਸੁਝਾਅ ਦਿੰਦਾ ਸੀ ਕਿ ਉਸ ਨੂੰ ਕੋਈ ਲਾਗ ਜਾਂ ਜ਼ਖਮ ਗਲਣ ਦੀ ਸ਼ਿਕਾਇਤ ਨਹੀਂ ਹੋਵੇਗੀ। ਤੁਹਾਨੂੰ ਯਾਦ ਹੋਵੇਗਾ ਕਿ ਇਸ ਤੋਂ ਪਹਿਲਾਂ ਲੂਈ ਪਾਸਚਰ, ਜੋਸੇਫ ਲਿਸਟਰ ਤੇ ਕੁਝ ਹੋਰਨਾਂ ਨੇ ਦੱਸਿਆ ਸੀ ਕਿ ਬੈਕਟੀਰੀਆ ਰੋਗਾਂ ਅਤੇ ਬਿਨਾਂ ਸ਼ੁੱਧ ਕੀਤੇ ਔਜ਼ਾਰਾਂ ਵਰਤਣ ਵਾਲੇ ਉਪਜੇ ਵਿਸ਼ੈਲੇ ਜੀਵਾਣੂਆਂ ਕਾਰਨ ਇਨਫੈਕਸ਼ਨ ਹੋ ਜਾਂਦੀ ਹੈ। ਇਸ ਭਾਰਤੀ ਡਾਕਟਰ ਨੇ ਦੱਸਿਆ ਕਿ ਉਹਨਾਂ ਆਪਰੇਸ਼ਨਾਂ ਵਿੱਚ ਮੌਤ ਦਰ ਦਾ ਇੰਨਾ ਘਟਣਾ ਤੇ ਇਨਫੈਕਸ਼ਨ ਦਾ ਬਿਲਕੁਲ ਖਾਤਮਾ ਡਾਕਟਰ ਐਸਡੇਲੇ ਦੁਆਰਾ ਮਰੀਜ਼ਾਂ ਦੇ ਅਚੇਤਨ ਮਨ ਨੂੰ ਦਿੱਤੇ ਗਏ ਸੁਝਾਵਾਂ ਕਾਰਨ ਹੀ ਸੰਭਵ ਹੋਇਆ। ਮਰੀਜ਼ਾਂ ਦੇ ਅਚੇਤਨ ਮਨ ਨੇ ਡਾਕਟਰ ਦੀ ਇੱਛਾ ਅਨੁਸਾਰ ਕਾਰਜ ਕੀਤਾ। ਇਹ ਅਹਿਸਾਸ ਕਰਨਾ ਹੀ ਆਪਣੇ ਆਪ 'ਚ ਅਦਭੁਤ ਹੈ ਕਿ ਇੱਕ ਸੌ ਵੀਹ ਸਾਲ ਪਹਿਲਾਂ ਇੱਕ ਸਰਜਨ ਨੇ ਅਚੇਤ ਮਨ ਦੀ ਚਮਤਕਾਰੀ ਸ਼ਕਤੀ ਨੂੰ ਕਿਵੇਂ ਵਰਤੋਂ ਵਿੱਚ ਲਿਆਂਦਾ। ਅਚੇਤਨ ਮਨ ਦੀਆਂ ਵਿਲੱਖਣ ਸ਼ਕਤੀਆਂ ਬਾਰੇ ਸੋਚ ਕੇ ਤੁਸੀਂ ਰਹੱਸਮਈ ਹੈਰਤ ਨਾਲ ਨਹੀਂ ਭਰ ਜਾਂਦੇ? ਇਸ ਦੇ ਅਤਿ ਸੰਵੇਦਨਸ਼ੀਲ ਪ੍ਰਤੱਖਣ, ਜਿਵੇਂ ਦਿਵ ਦ੍ਰਿਸ਼ਟੀ, ਦਿਵ ਸੁਣਨ ਯੋਗਤਾ, ਸਮੇਂ ਸਥਾਨ ਤੋਂ ਸੁਤੰਤਰਤਾ, ਸਰਬ ਪੀੜ ਨਿਵਾਰਕ ਸਮਰੱਥਾ ਅਤੇ ਸਰਬ ਸਮੱਸਿਆਵਾਂ ਸੁਲਝਾਉਣ ਯੋਗਤਾ, ਇਹ ਸਾਰਾ ਕੁਝ ਅਤੇ ਕਈ ਹੋਰ ਅਨੁਭਵ ਤੁਹਾਨੂੰ ਅਹਿਸਾਸ ਕਰਾਉਂਦੇ ਹਨ ਕਿ ਤੁਹਾਡੇ ਅੰਦਰ ਵਿਲੱਖਣ ਵਿਸ਼ੇਸ਼ਤਾ ਤੇ ਗਿਆਨ ਹੈ। ਅੰਦਰੂਨੀ ਸ਼ਕਤੀ ਤੁਹਾਨੂੰ ਅਚੰਭਿਤ ਕਰਦੀ ਹੈ ਅਤੇ ਤੁਸੀਂ ਗੌਰਵਮਈ ਅਚਰਜ ਨਾਲ ਭਰ ਜਾਂਦੇ ਹੋ। ਇਹ ਸਾਰਾ ਕੁਝ ਤੁਹਾਡੇ ਅਚੇਤਨ ਮਨ ਦੀ ਚਮਤਕਾਰੀ ਕਾਰਜ ਵਿਧੀ ਪ੍ਰਤੀ ਤੁਹਾਡੇ ਵਿਸ਼ਵਾਸ ਵਿੱਚ ਮਜ਼ਬੂਤੀ ਲਿਆਉਂਦੀ ਹੈ। ਤੁਹਾਡਾ ਅਚੇਤਨ ਮਨ ਤੁਹਾਡੀ ਜੀਵਨ ਪੁਸਤਕ ਹੈ। ਜਿਹੜੇ ਵੀ ਵਿਚਾਰ, ਵਿਸ਼ਵਾਸ, ਸਿਧਾਂਤ ਜਾਂ ਮਾਨਤਾਵਾਂ ਤੁਸੀਂ ਅਚੇਤਨ ਮਨ ਤੇ ਲਿਖਦੇ ਜਾਂ ਉੱਕਰਦੇ ਹੋ, ਉਹਨਾਂ ਦਾ ਅਨੁਭਵ ਤੁਹਾਨੂੰ ਹਾਲਾਤਾਂ ਤੇ ਘਟਨਾਵਾਂ ਦੇ ਰੂਪ ਵਿੱਚ ਹੁੰਦਾ ਹੈ। ਜੋ ਤੁਸੀਂ ਅੰਦਰ ਲਿਖੋਗੇ, ਉਸ ਦਾ ਅਸਰ ਬਾਹਰ ਤੱਕ ਜਾਵੇਗਾ। ਤੁਹਾਡੀ ਜ਼ਿੰਦਗੀ ਦੀਆਂ ਦੋ ਦਿਸ਼ਾਵਾਂ ਹਨ, ਅੰਦਰਮੁਖੀ ਅਤੇ ਬਾਹਰਮੁਖੀ, ਦ੍ਰਿਸ਼ਟਮਾਨ ਤੇ ਅਦ੍ਰਿਸ਼ਟ, ਵਿਚਾਰ ਤੇ ਬਿੰਬ। ਤੁਸੀਂ ਦਿਮਾਗ ਰਾਹੀਂ ਵਿਚਾਰ ਗ੍ਰਹਿਣ ਕਰਦੇ ਹੋ, ਜੋ ਤੁਹਾਡੇ ਚੇਤਨ ਤਾਰਕਿਕ ਮਨ ਦਾ ਅੰਗ ਹੈ। ਜਦੋਂ ਤੁਹਾਡਾ ਚੇਤਨ ਜਾਂ ਬਾਹਰਮੁਖੀ ਮਨ ਵਿਚਾਰ ਨੂੰ ਪੂਰੀ ਤਰ੍ਹਾਂ ਨਾਲ ਗ੍ਰਹਿਣ ਕਰ ਲੈਂਦਾ ਹੈ, ਇਸ ਨੂੰ ਤੰਤੂ ਗੁੱਛੇ ਕੋਲ ਭੇਜ ਦਿੰਦਾ ਹੈ, ਜੋ ਸਾਡੇ ਦਿਮਾਗੀ ਪ੍ਰਬੰਧ ਦਾ ਇੱਕ ਹਿੱਸਾ ਹੈ ਤੇ ਇਸ ਨੂੰ ਮਨ ਦਾ ਦਿਮਾਗ ਵੀ ਆਖ ਸਕਦੇ ਹਾਂ। ਇੱਥੇ ਆ ਕੇ ਇਹ ਮਾਸ ਵਿੱਚ ਤਬਦੀਲ ਹੋ ਜਾਂਦਾ ਹੈ ਅਤੇ ਤੁਹਾਡੇ ਵਰਤਾਰੇ ਵਿੱਚ ਜ਼ਾਹਿਰ ਹੁੰਦਾ ਹੈ। ਜਿਵੇਂ ਕਿ ਪਹਿਲਾਂ ਦੱਸਿਆ ਜਾ ਚੁੱਕਾ ਹੈ, ਤੁਹਾਡਾ ਅਚੇਤਨ ਮਨ ਦਲੀਲਬਾਜ਼ੀ ਨਹੀਂ ਕਰ ਸਕਦਾ। ਤੁਸੀਂ ਜੋ ਵੀ ਇਹਦੇ ਤੇ ਲਿਖਦੇ ਹੋ, ਇਹ ਉਸ ਦੇ ਮੁਤਾਬਕ ਹੀ ਕੰਮ ਕਰਦਾ ਹੈ। ਇਹੀ ਕਾਰਨ ਹੈ ਕਿ ਤੁਸੀਂ ਹਮੇਸ਼ਾ ਇਸ ਕਿਤਾਬ ਨੂੰ ਲਿਖਦੇ ਰਹਿੰਦੇ ਹੋ, ਕਿਉਂਕਿ ਤੁਹਾਡੇ ਵਿਚਾਰ ਤੁਹਾਡੇ ਅਨੁਭਵ ਬਣਦੇ ਹਨ। ਅਮਰੀਕਨ ਨਿਬੰਧਕਾਰ ਐਮਰਸਨ ਨੇ ਕਿਹਾ ਸੀ, ਮਨੁੱਖ ਉਹੀ ਕੁਝ ਬਣਦਾ ਹੈ ਜੋ ਕੁਝ ਉਹ ਸਾਰਾ ਦਿਨ ਸੋਚਦਾ ਹੈ। ਅਮਰੀਕਨ ਮਨੋਵਿਗਿਆਨ ਦੇ ਪਿਤਾਮਾ ਵਿਲੀਅਮ ਜੇਮਜ਼ ਨੇ ਕਿਹਾ ਸੀ, ਤੁਹਾਡੇ ਅਚੇਤਨ ਮਨ 'ਚ ਸੰਸਾਰ ਨੂੰ ਚਲਾਉਣ ਦੀ ਤਾਕਤ ਹੈ। ਤੁਹਾਡੇ ਅਚੇਤਨ ਮਨ ਕੋਲ ਅਨੰਤ ਵਿਵੇਕ ਅਤੇ ਅਸੀਮ ਵਿਦਵਤਾ ਹੈ। ਅਚੇਤਨ ਮਨ ਦਾ ਪਾਲਣ ਅਦਿੱਖ ਝਰਨੇ ਕਰਦੇ ਹਨ, ਜਿਨ੍ਹਾਂ ਨੂੰ ਜੀਵਨ ਦੇ ਨਿਯਮ ਕਹਿੰਦੇ ਹਨ। ਤੁਸੀਂ ਅਚੇਤਨ ਮਨ ਨੂੰ ਕੁਝ ਕਰਨ ਦਾ ਆਦੇਸ਼ ਦਿਓ, ਇਹ ਉਸ ਆਦੇਸ਼ ਨੂੰ ਪੂਰਤੀ ਲਈ ਧਰਤੀ ਅਸਮਾਨ ਇੱਕ ਕਰ ਦੇਵੇਗਾ। ਇਸ ਕਰਕੇ ਤੁਸੀਂ ਇਸ ਤੱਕ ਸਹੀ ਵਿਚਾਰ ਅਤੇ ਉਸਾਰੂ ਸੋਚਾਂ ਹੀ ਪਹੁੰਚਾਓ। ਸੰਸਾਰ ਵਿੱਚ ਅਰਾਜਕਤਾ ਅਤੇ ਦੁੱਖ ਹੋਣ ਦਾ ਕਾਰਨ ਇਹੋ ਹੈ ਕਿ ਲੋਕੀ ਚੇਤਨ ਅਤੇ ਅਚੇਤਨ ਮਨ ਦੀ ਪ੍ਰਤੀਕਿਰਿਆ ਨੂੰ ਨਹੀਂ ਸਮਝਦੇ। ਜਦੋਂ ਇਹ ਦੋਵੇਂ ਆਪਸੀ ਸਾਂਝ, ਸਹਿਮਤੀ, ਸ਼ਾਂਤੀ ਨਾਲ ਇੱਕ ਦਿਸ਼ਾ ਵਿੱਚ ਇਕੱਠਿਆਂ ਕਾਰਜਸ਼ੀਲ ਹੋਣਗੇ ਤਾਂ ਤੁਸੀਂ ਤੰਦਰੁਸਤੀ, ਖੁਸ਼ੀ, ਸ਼ਾਂਤੀ ਤੇ ਖੇੜੇ ਹਾਸਲ ਕਰ ਸਕੋਗੇ। ਜੇ ਇਹ ਦੋਵੇਂ ਇਕਜੁੱਟ ਹਨ ਤਾਂ ਕੋਈ ਬਿਮਾਰੀ, ਕੋਈ ਕਲੇਸ਼ ਨਹੀਂ ਰਹੇਗਾ। ਹਰਮੀਰਾ ਦੇ ਮਕਬਰੇ ਨੂੰ ਬੜੀ ਉਤਸੁਕਤਾ ਨਾਲ ਖੋਲ੍ਹਿਆ ਗਿਆ, ਕਿਉਂਕਿ ਲੋਕਾਂ ਨੂੰ ਯਕੀਨ ਸੀ ਕਿ ਇਸ ਵਿੱਚ ਸਦੀਆਂ ਦੇ ਰਾਜ਼ ਹੋਣਗੇ। ਅੰਦਰ ਰਾਜ਼ ਸਨ ਵੀ ਤੇ ਨਹੀਂ ਵੀ, ਜਿਹਾ ਉੱਪਰ ਤਿਹਾ ਥੱਲੇ। ਦੂਜੇ ਲਫ਼ਜ਼ਾਂ ਵਿੱਚ ਅਚੇਤਨ ਮਨ ਤੱਕ ਜੋ ਪੁੱਜਦਾ ਹੈ, ਉਹੀ ਬਾਹਰੀ ਚਿੱਤਰਪਟ ਤੇ ਪ੍ਰਗਟ ਹੋ ਜਾਂਦਾ ਹੈ। ਇਹੋ ਸੱਚਾਈ ਮੂਸਾ, ਈਸਾ, ਬੁੱਧ, ਜ਼ੋਰੋਸਟਰ, ਲਾਓ ਤਸੇ ਅਤੇ ਦੂਜੇ ਮਹਾਨ ਸੰਤਾਂ ਨੇ ਪ੍ਰਚਾਰੀ ਹੈ। ਜੋ ਕੁਝ ਵੀ ਤੁਸੀਂ ਅੰਦਰੂਨੀ ਤੌਰ ਤੇ ਸੱਚ ਮੰਨਦੇ ਹੋ, ਉਹ ਕੁਝ ਸਥਿਤੀ, ਅਨੁਭਵ ਤੇ ਘਟਨਾ ਦੇ ਰੂਪ ਵਿੱਚ ਪ੍ਰਗਟ ਹੁੰਦਾ ਹੈ। ਗਤੀ ਅਤੇ ਭਾਵਨਾਵਾਂ ਵਿੱਚ ਸੰਤੁਲਨ ਹੋਣਾ ਚਾਹੀਦਾ ਹੈ। ਜਿਹਾ ਸੁਰਗ 'ਚੋਂ ਤੇਹਾ ਧਰਤ ਤੇ, ਭਾਵ ਜਿਹਾ ਮਨ 'ਚੋਂ ਤੇਹਾ ਸਰੀਰ ਤੇ। ਇਹ ਜੀਵਨ ਦਾ ਮਹਾਨ ਨਿਯਮ ਹੈ। ਤੁਸੀਂ ਸੰਪੂਰਨ ਪ੍ਰਕਿਰਤੀ ਵਿੱਚ ਕਿਰਿਆ ਪ੍ਰਤੀਕਿਰਿਆ ਦਾ ਨਿਯਮ ਅਤੇ ਸਥਿਰ ਗਤੀ ਦਾ ਨਿਯਮ ਕੰਮ ਕਰ ਰਿਹਾ ਮਹਿਸੂਸ ਕਰੋਗੇ। ਮਨ ਦੇ ਦੋਹਾਂ ਰੂਪਾਂ ਦੀ ਇਕਸੁਰਤਾ ਨਾਲ ਹੀ ਸਦਭਾਵਨਾ ਤੇ ਸੰਤੁਲਨ ਆ ਸਕਦੇ ਹਨ। ਤੁਸੀਂ ਲੈਮਈ ਅਤੇ ਭਾਵਮਈ ਢੰਗ ਨਾਲ ਜ਼ਿੰਦਗੀ ਦੇ ਸਿਧਾਂਤ ਨੂੰ ਪ੍ਰਵਾਹਿਤ ਕਰਨਾ ਹੈ। ਗ੍ਰਹਿਣ ਕਰਨ ਤੇ ਨਿਕਾਸ ਕਰਨ ਦੀਆਂ ਕਿਰਿਆਵਾਂ ਵਿੱਚ ਸਮਾਨਤਾ ਹੋਣੀ ਚਾਹੀਦੀ ਹੈ। ਪ੍ਰਭਾਵ ਤੇ ਵਿਆਖਿਆ ਸਮਾਨ ਹੋਣ। ਤੁਹਾਡਾ ਸਾਰਾ ਮਾਨਸਿਕ ਕਲੇਸ਼ ਅਪੂਰਨ ਇੱਛਾਵਾਂ ਕਰਕੇ ਹੀ ਹੈ। ਜੇਕਰ ਤੁਸੀਂ ਨਕਾਰਾਤਮਕ, ਢਾਹੂ ਤੇ ਵਿਸ਼ੈਲੇ ਢੰਗ ਨਾਲ ਸੋਚਦੇ ਹੋ ਤਾਂ ਇਹ ਸੋਚਾਂ ਢਾਹੂ ਭਾਵਨਾਵਾਂ ਹੀ ਪੈਦਾ ਕਰਨਗੀਆਂ ਤੇ ਉਹ ਬਾਹਰਮੁਖੀ ਫੈਲਾਅ ਮੰਗਣਗੀਆਂ। ਨਕਾਰਾਤਮਕ ਸੋਚਾਂ ਅਲਸਰ, ਹਿਰਦੇ ਰੋਗ, ਤਣਾਅ ਅਤੇ ਚਿੰਤਾ ਦੇ ਰੂਪ ਵਿੱਚ ਪ੍ਰਗਟ ਹੋਣਗੀਆਂ। ਕੀ ਹੁਣ ਤੁਹਾਨੂੰ ਆਪਣੇ ਬਾਰੇ ਸੋਚਣ ਦੀ ਲੋੜ ਹੈ? ਸਪਸ਼ਟ ਹੈ ਕਿ ਤੁਹਾਡੀ ਹੋਂਦ ਦਾ ਹਰ ਹਿੱਸਾ ਤੁਹਾਡੀ ਸੋਚ ਨੂੰ ਜ਼ਾਹਿਰ ਕਰਦਾ ਹੈ। ਤੁਹਾਡਾ ਸਰੀਰ, ਆਰਥਿਕ ਪੱਧਰ, ਮਿੱਤਰ ਮੰਡਲੀ, ਸਮਾਜਿਕ ਹੈਸੀਅਤ ਸਭ ਤੁਹਾਡੇ ਵਿਚਾਰਾਂ ਦਾ ਹੀ ਇੱਕ ਅਕਸ ਹੈ, ਜੋ ਤੁਹਾਡੇ ਸਾਰੇ ਜੀਵਨ ਖੇਤਰ ਤੱਕ ਫੈਲ ਚੁੱਕਾ ਹੈ। ਅਸੀਂ ਨਕਾਰਾਤਮਕ ਸੋਚਾਂ ਰਾਹੀਂ ਆਪਣੇ ਆਪ ਨੂੰ ਘਾਇਲ ਕਰਦੇ ਹਾਂ। ਗੁੱਸਾ, ਡਰ, ਈਰਖਾ ਅਤੇ ਬਦਲੇ ਦੀ ਭਾਵਨਾ ਖੁਦ ਨੂੰ ਔਖਾ ਕਰਦੇ ਹਨ। ਇਹ ਜ਼ਹਿਰਾਂ ਹਨ ਜੋ ਤੁਹਾਡੇ ਅਚੇਤਨ ਮਨ 'ਚੋਂ ਦਾਖਲ ਹੋ ਜਾਂਦੀਆਂ ਹਨ। ਤੁਸੀਂ ਇਹ ਜ਼ਹਿਰੀਲੀਆਂ ਸੋਚਾਂ ਨਾਲ ਲੈ ਕੇ ਨਹੀਂ ਜੰਮੇ ਸੀ। ਆਪਣੇ ਅਚੇਤਨ ਮਨ ਨੂੰ ਜੀਵਨਦਾਨੀ ਵਿਚਾਰਾਂ ਨਾਲ ਭਰੋ ਅਤੇ ਅੰਦਰ ਪਏ ਦੁਸ਼ਟ ਵਿਚਾਰਾਂ ਨੂੰ ਬਾਹਰ ਸੁੱਟ ਦਿਓ। ਤੁਸੀਂ ਅਜਿਹਾ ਲਗਾਤਾਰ ਕਰੋਗੇ ਤਾਂ ਤੁਹਾਡਾ ਸਾਰਾ ਮਾੜਾ ਅਤੀਤ ਧੋਤਾ ਜਾਵੇਗਾ ਅਤੇ ਤੁਹਾਡੀਆਂ ਯਾਦਾਂ 'ਚੋਂ ਵੀ ਲੁਪਤ ਹੋ ਜਾਵੇਗਾ।
ਅਚੇਤਨ ਮਨ ਜਾਨਲੇਵਾ ਚਮੜੀ ਰੋਗ ਠੀਕ ਕਰ ਦਿੰਦਾ ਹੈ। ਸਵੈ ਇਲਾਜ ਅਚੇਤਨ ਮਨ ਦੀ ਇਲਾਜ ਪ੍ਰਣਾਲੀ ਦੀ ਸਭ ਤੋਂ ਵੱਡੀ ਮਿਸਾਲ ਹੈ। ਚਾਲੀ ਸਾਲ ਪਹਿਲਾਂ ਮੈਂ ਪ੍ਰਾਰਥਨਾ ਰਾਹੀਂ ਆਪਣਾ ਚਮੜੀ ਰੋਗ ਠੀਕ ਕੀਤਾ ਸੀ। ਡਾਕਟਰੀ ਇਲਾਜ ਕਾਰਗਰ ਸਿੱਧ ਨਹੀਂ ਹੋਇਆ ਸੀ। ਹਾਲਾਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਸੀ। ਇੱਕ ਪਾਦਰੀ, ਜਿਸ ਨੂੰ ਮਨੋਵਿਗਿਆਨ ਦੀ ਗਹਿਰੀ ਸਮਝ ਸੀ, ਨੇ ਬਾਈਬਲ ਵਿੱਚ ਇੱਕ ਸੌ ਉਨਤਾਲੀਵੇਂ ਸ਼ਾਮ ਦਾ ਗੂੜ੍ਹ ਅਰਥ ਸਮਝਾਇਆ, ਜਿਸ 'ਚੋਂ ਕਿਹਾ ਗਿਆ ਸੀ, ਤੁਹਾਡੀ ਕਿਤਾਬ 'ਚ ਮੇਰੇ ਸਾਰੇ ਮੈਂਬਰਾਂ ਦੇ ਨਾਂ ਤਰਤੀਬ ਵਿੱਚ ਲਿਖੇ ਹੋਏ ਹਨ, ਉਦੋਂ ਦੇ ਜਦੋਂ ਇਹਨਾਂ ਵਿੱਚੋਂ ਕਿਸੇ ਦਾ ਵੀ ਵਜੂਦ ਨਹੀਂ ਸੀ। ਉਸ ਦੇ ਦੱਸਣ ਅਨੁਸਾਰ ਕਿਤਾਬ ਤੋਂ ਅਸਲ ਭਾਵ ਸਾਡਾ ਅਚੇਤਨ ਮਨ ਹੈ, ਜਿਸ ਨੇ ਸਾਡੇ ਸਾਰੇ ਅੰਗਾਂ ਨੂੰ ਰੂਪਮਾਨ ਕੀਤਾ ਹੈ ਅਤੇ ਸਾਡੇ ਸਾਰੇ ਅੰਗਾਂ ਨੂੰ ਇੱਕ ਅਦ੍ਰਿਸ਼ਟ ਸੈੱਲ ਤੋਂ ਬਣਾਇਆ ਹੈ। ਪਾਦਰੀ ਨੇ ਮੈਨੂੰ ਇਹ ਵੀ ਸਮਝਾਇਆ ਕਿ ਅਚੇਤਨ ਮਨ ਨੇ ਸਾਡੇ ਸਰੀਰ ਨੂੰ ਬਣਾਇਆ ਹੈ ਅਤੇ ਇਸ ਲਈ ਇਸ ਨੂੰ ਠੀਕ ਵੀ ਕਰ ਸਕਦਾ ਹੈ। ਉਸ ਪਾਦਰੀ ਨੇ ਮੈਨੂੰ ਆਪਣੀ ਘੜੀ ਵਿਖਾਈ ਤੇ ਕਿਹਾ, ਇਸ ਦਾ ਨਿਰਮਾਣ ਕਿਸੇ ਬੰਦੇ ਨੇ ਕੀਤਾ ਹੋਵੇਗਾ। ਘੜੀ ਬਣਾਉਣ ਤੋਂ ਪਹਿਲਾਂ ਉਸ ਦੇ ਮਨ 'ਚੋਂ ਘੜੀ ਬਣਾਉਣ ਦਾ ਵਿਚਾਰ ਆਇਆ ਹੋਵੇਗਾ। ਨਾਲ ਹੀ ਇਹ ਵਿਚਾਰ ਵੀ ਆਇਆ ਹੋਵੇਗਾ ਕਿ ਖਰਾਬ ਹੋਣ ਤੇ ਇਸ ਘੜੀ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ। ਪਾਦਰੀ ਨੇ ਸਮਝਾਇਆ ਕਿ ਅਵਚੇਤਨੀ ਗਿਆਨ, ਜਿਸ ਨੇ ਸਾਡੇ ਸਾਰੇ ਸਰੀਰ ਨੂੰ ਬਣਾਇਆ ਹੈ, ਉਸ ਘੜੀ ਨਿਰਮਾਤਾ ਵਾਂਗ ਹੈ। ਉਸ ਨੂੰ ਪਤਾ ਹੈ ਕਿ ਸਰੀਰ ਨੂੰ ਠੀਕ ਕਿਵੇਂ ਕਰਨਾ ਹੈ ਅਤੇ ਇਸ ਦੀਆਂ ਕਾਰਜ ਪ੍ਰਣਾਲੀਆਂ ਤੇ ਕੰਟਰੋਲ ਕਿਵੇਂ ਕਰਨਾ ਹੈ। ਇਸ ਲਈ ਮੈਨੂੰ ਨਿਰੋਗਤਾ ਦਾ ਵਿਚਾਰ ਇਸ ਤੱਕ ਪਹੁੰਚਾਉਣਾ ਪਵੇਗਾ ਜਿਸ ਦੇ ਅਨੁਕੂਲ ਇਹ ਕਾਰਜ ਕਰੇਗਾ। ਮੈਂ ਸਧਾਰਨ ਜਿਹੀ ਭਾਸ਼ਾ ਵਿੱਚ ਪ੍ਰਾਰਥਨਾ ਕੀਤੀ, ਮੇਰੇ ਸਰੀਰ ਦੇ ਸਾਰੇ ਅੰਗਾਂ ਦੀ ਮੇਰੇ ਅਚੇਤਨੀ ਮਨ ਵਿਚਲੇ ਅਨੰਤ ਵਿਵੇਕ ਨੇ ਰਚਨਾ ਕੀਤੀ। ਉਹ ਜਾਣਦਾ ਹੈ ਕਿ ਮੈਨੂੰ ਤੰਦਰੁਸਤ ਕਿਵੇਂ ਕਰਨਾ ਹੈ। ਇਸ ਵਿਵੇਕ ਨੇ ਮੇਰੇ ਸਾਰੇ ਅੰਗਾਂ, ਤੰਤੂਆਂ, ਪੱਠਿਆਂ ਤੇ ਹੱਡੀਆਂ ਦਾ ਨਿਰਮਾਣ ਕੀਤਾ। ਮੇਰੇ ਅੰਦਰਲੀ ਅਨੰਤ ਇਲਾਜ ਪ੍ਰਣਾਲੀ ਮੇਰੇ ਹਰ ਸੈੱਲ ਨੂੰ ਬਦਲ ਕੇ ਮੈਨੂੰ ਸੰਪੂਰਨ ਨਿਰੋਗ ਬਣਾ ਰਹੀ ਹੈ। ਮੇਰੇ ਇਲਾਜ ਲਈ ਮੈਂ ਇਸ ਦਾ ਅਹਿਸਾਨਮੰਦ ਹਾਂ। ਮੇਰੇ ਅੰਦਰਲੇ ਵਿਵੇਕ ਦੀ ਅਦਭੁਤ ਕਾਰਜ ਪ੍ਰਣਾਲੀ ਹੈ। ਇਸ ਪ੍ਰਾਰਥਨਾ ਨੂੰ ਮੈਂ ਦਿਨ ਵਿੱਚ ਦੋ ਤਿੰਨ ਵਾਰ ਲਗਾਤਾਰ ਪੰਜ ਮਿੰਟਾਂ ਤੱਕ ਉੱਚੀ-ਉੱਚੀ ਦੁਹਰਾਉਂਦਾ ਸਾਂ। ਤਿੰਨ ਮਹੀਨਿਆਂ ਬਾਅਦ ਜਾਨਲੇਵਾ ਚਮੜੀ ਰੋਗ ਬਿਲਕੁਲ ਠੀਕ ਹੋ ਗਿਆ। ਜਿਵੇਂ ਤੁਸੀਂ ਵੇਖ ਸਕਦੇ ਹੋ, ਮੈਂ ਸਿਰਫ ਸਮੱਗਰਤਾ, ਸੁੰਦਰਤਾ, ਸੰਪੂਰਨਤਾ ਵਾਲੇ ਜੀਵਨਦਾਨੀ ਵਿਚਾਰ ਹੀ ਅਚੇਤਨ ਮਨ ਤੱਕ ਭੇਜੇ, ਜਿਸ ਨਾਲ ਅਚੇਤਨ ਮਨ 'ਚ ਬੈਠੇ ਨਕਾਰਾਤਮਕ ਵਿਚਾਰ ਅਤੇ ਖਾਕੇ ਨਸ਼ਟ ਹੋ ਗਏ, ਜੋ ਮੇਰੀ ਸਮੱਸਿਆ ਦੀ ਜੜ੍ਹ ਸਨ। ਜੇ ਤੁਸੀਂ ਮਾਨਸਿਕ ਸੰਤੁਲਨ ਕਾਇਮ ਕਰਨਾ ਹੈ ਤਾਂ ਤੁਹਾਡੇ ਸਰੀਰ ਨੂੰ ਕੋਈ ਵੀ ਖਰਾਬੀ ਨਹੀਂ ਪਹੁੰਚੇਗੀ। ਜਿਉਂ ਹੀ ਤੁਸੀਂ ਆਪਣੇ ਮਨ ਨੂੰ ਤਬਦੀਲ ਕਰਦੇ ਹੋ, ਵਿਚਾਰਾਂ ਨੂੰ ਬਦਲਦੇ ਹੋ, ਤੁਸੀਂ ਆਪਣੇ ਸਰੀਰ ਨੂੰ ਵੀ ਬਦਲ ਰਹੇ ਹੁੰਦੇ ਹੋ। ਸਵੈ ਇਲਾਜ ਦਾ ਇਹੋ ਆਧਾਰ ਹੈ। ਤੁਹਾਡਾ ਕਾਰਜ ਅਦਭੁਤ ਹੈ ਤੇ ਮੇਰੀ ਆਤਮਾ, ਅਵਚੇਤਨ ਮਨ, ਸੱਚ ਨੂੰ ਜਾਣਦੀ ਹੈ।
ਅਚੇਤਨ ਮਨ ਸਰੀਰ ਦੇ ਸਾਰੇ ਕੰਮ ਕਿਵੇਂ ਕੰਟਰੋਲ ਕਰਦਾ ਹੈ? ਭਾਵੇਂ ਤੁਸੀਂ ਜਾਗਦੇ ਹੋਵੋ ਤੇ ਭਾਵੇਂ ਬਿਸਤਰੇ 'ਚੋਂ ਕੂਕ ਸੁੱਤੇ ਪਏ ਹੋਵੋ, ਤੁਹਾਡਾ ਅਚੇਤਨ ਮਨ ਤੁਹਾਡੇ ਚੇਤਨ ਮਨ ਦੀ ਮਦਦ ਤੋਂ ਬਗੈਰ ਤੁਹਾਡੇ ਸਰੀਰ ਦੇ ਸਾਰੇ ਕੰਮਾਂ ਬਿਨਾਂ ਰੁਕੇ, ਬਿਨਾਂ ਥੱਕੇ ਕੰਟਰੋਲ ਕਰਦਾ ਰਹਿੰਦਾ ਹੈ। ਮਿਸਾਲ ਵਜੋਂ, ਜਦੋਂ ਵੀ ਤੁਸੀਂ ਸੁੱਤੇ ਹੁੰਦੇ ਹੋ, ਤੁਹਾਡਾ ਦਿਲ ਪੂਰਨ ਲੈਅ 'ਚੋਂ ਧੜਕ ਰਿਹਾ ਹੁੰਦਾ ਹੈ। ਤੁਹਾਡੇ ਫੇਫੜੇ ਆਰਾਮ ਨਹੀਂ ਕਰਦੇ ਤੇ ਸਾਹ ਆਉਂਦੇ ਜਾਂਦੇ ਰਹਿੰਦੇ ਹਨ। ਖੂਨ ਆਕਸੀਜਨ ਲੈ ਕੇ ਉਵੇਂ ਚੱਕਰ ਲਾਉਂਦਾ ਹੈ ਜਿਵੇਂ ਤੁਹਾਡੇ ਜਾਗਦਿਆਂ ਲਾਉਂਦਾ ਹੈ। ਤੁਹਾਡਾ ਅਵਚੇਤਨ ਮਨ ਤੁਹਾਡੀ ਪਾਚਨ ਪ੍ਰਣਾਲੀ, ਗ੍ਰੰਥੀਆਂ ਦੇ ਰਿਸਾਵ ਅਤੇ ਦੂਸਰੇ ਸਾਰੇ ਕੰਮਾਂ ਨੂੰ ਕੰਟਰੋਲ ਕਰਦਾ ਹੈ। ਤੁਸੀਂ ਜਾਗਦੇ ਹੋਵੋ ਭਾਵੇਂ ਸੁੱਤੇ ਪਏ ਹੋਵੋ, ਤੁਹਾਡਾ ਮੂੰਹ, ਸਿਰ ਦੇ ਵਾਲ ਵਧਣਾ ਜਾਰੀ ਰਹਿੰਦੇ ਹਨ। ਵਿਗਿਆਨੀ ਦੱਸਦੇ ਹਨ ਕਿ ਤੁਹਾਡੀ ਚਮੜੀ ਜਾਗਣ ਨਾਲੋਂ ਸੌਣ ਵੇਲੇ ਵਧੇਰੇ ਪਸੀਨਾ ਛੱਡਦੀ ਹੈ। ਸੁੱਤਿਆਂ ਵੀ ਤੁਹਾਡੀਆਂ ਅੱਖਾਂ, ਕੰਨ ਤੇ ਦੂਸਰੀਆਂ ਸੰਵੇਦਨਾਵਾਂ ਸਰਗਰਮ ਰਹਿੰਦੀਆਂ ਹਨ। ਮਿਸਾਲ ਵਜੋਂ, ਵੱਡੇ ਵੱਡੇ ਵਿਗਿਆਨੀਆਂ ਨੂੰ ਵੱਡੀਆਂ ਵੱਡੀਆਂ ਲੱਭਤਾਂ ਨੀਂਦ ਦੌਰਾਨ ਹੀ ਸੁੱਝੀਆਂ ਹਨ। ਇਹ ਲੱਭਤਾਂ ਉਹਨਾਂ ਦੇ ਸੁਪਨਿਆਂ 'ਚੋਂ ਆਉਂਦੀਆਂ ਹਨ। ਕਈ ਵਾਰ ਤੁਹਾਡਾ ਚੇਤਨ ਮਨ ਦਿਲ, ਫੇਫੜਿਆਂ ਦੇ ਲੈਅਬੱਧ ਕਾਰਜ ਵਿੱਚ ਅਤੇ ਮਿਹਦੇ, ਅੰਤੜੀਆਂ ਦੇ ਕਾਰਜ ਵਿੱਚ ਡਰ, ਚਿੰਤਾ, ਤਣਾਅ ਕਾਰਨ ਰੁਕਾਵਟ ਪੈਦਾ ਕਰ ਦਿੰਦਾ ਹੈ। ਚੇਤਨ ਮਨ ਦੇ ਅਜਿਹੇ ਕਾਰਜ ਅਚੇਤਨ ਮਨ ਦੇ ਸਹਿਜ ਕਾਰਜਾਂ ਵਿੱਚ ਖਲਲ ਪਾਉਂਦੇ ਹਨ। ਮਾਨਸਿਕ ਪਰੇਸ਼ਾਨੀ ਵੇਲੇ ਸਿਥਲ ਹੋ ਕੇ ਸੋਚਾਂ ਦੇ ਚੱਕਰ ਨੂੰ ਰੋਕਣ ਦਾ ਯਤਨ ਕਰੋ। ਅਜਿਹੇ ਵੇਲੇ ਆਪਣੇ ਅਚੇਤਨ ਮਨ ਨੂੰ ਗੁਜ਼ਾਰਿਸ਼ ਕਰੋ ਕਿ ਉਹ ਸ਼ਾਂਤੀ, ਸਦਭਾਵਨਾ ਤੇ ਦੈਵੀ ਵਿਧਾਨ ਲਈ ਕਾਰਜ ਕਰੇ। ਤੁਸੀਂ ਵੇਖੋਗੇ ਕਿ ਸਰੀਰ ਦੇ ਸਾਰੇ ਕਾਰਜ ਦੁਬਾਰਾ ਆਮ ਵਾਂਗ ਹੋ ਜਾਣਗੇ। ਆਪਣੇ ਅਚੇਤਨ ਮਨ ਨੂੰ ਨਿਰਦੇਸ਼ ਦਿਓ, ਉਹ ਪਾਲਣਾ ਕਰੇਗਾ। ਉਹ ਤੁਹਾਨੂੰ ਸੁਰੱਖਿਅਤ ਅਤੇ ਨਿਰੋਗ ਰੱਖੇਗਾ। ਫਰਜ਼ ਕਰੋ ਤੁਸੀਂ ਕੋਈ ਖਰਾਬ ਖਾਣਾ ਖਾ ਲਿਆ ਹੈ, ਤੁਹਾਡਾ ਅਚੇਤਨ ਮਨ ਉਸ ਨੂੰ ਬਾਹਰ ਨਿਕਾਲਣ ਲਈ ਕਹੇਗਾ ਤਾਂ ਤੁਹਾਨੂੰ ਉਲਟੀ ਆ ਜਾਵੇਗੀ। ਜੇ ਤੁਸੀਂ ਗਲਤੀ ਨਾਲ ਜ਼ਹਿਰੀਲੀ ਚੀਜ਼ ਖਾ ਲਈ ਹੈ ਤਾਂ ਅਚੇਤਨ ਮਨ ਉਸ ਨੂੰ ਪ੍ਰਭਾਵਹੀਣ ਕਰਨਾ ਸ਼ੁਰੂ ਕਰ ਦੇਵੇਗਾ। ਜੇ ਤੁਹਾਨੂੰ ਇਸ ਦੀ ਕਾਰਜਸ਼ੈਲੀ ਤੇ ਪੂਰਨ ਭਰੋਸਾ ਹੈ ਤਾਂ ਤੁਸੀਂ ਦੁਬਾਰਾ ਪੂਰਨ ਤੰਦਰੁਸਤ ਹੋ ਜਾਵੋਗੇ। ਅਚੇਤਨ ਮਨ ਤੋਂ ਕੰਮ ਕਿਵੇਂ ਲਿਆ ਜਾਵੇ? ਸਭ ਤੋਂ ਪਹਿਲੀ ਸਮਝਣ ਵਾਲੀ ਗੱਲ ਹੈ ਕਿ ਅਚੇਤਨ ਮਨ ਹਮੇਸ਼ਾ ਕੰਮ ਕਰਦਾ ਰਹਿੰਦਾ ਹੈ, ਭਾਵੇਂ ਇਸ ਨੂੰ ਆਖੋ ਜਾਂ ਨਾ ਆਖੋ, ਇਹ ਸਰਗਰਮ ਰਹਿੰਦਾ ਹੈ। ਤੁਹਾਡਾ ਅਚੇਤਨ ਮਨ ਤੁਹਾਡੇ ਸਰੀਰ ਦਾ ਨਿਰਮਾਤਾ ਹੈ। ਤੁਸੀਂ ਇਸ ਅੰਦਰਲੀ ਸਹਿਜ ਪ੍ਰਕਿਰਿਆ ਨੂੰ ਸਮਝ ਕੇ ਅਤੇ ਸੁਣ ਕੇ ਨਹੀਂ ਕਰ ਸਕਦੇ। ਆਪਣੇ ਅਚੇਤਨ ਮਨ ਨੂੰ ਚੰਗੇਰੇਪਣ ਦੇ ਉਦੇਸ਼ ਨਾਲ ਰੁਝੇਵੇਂ 'ਚੋਂ ਲਾਈ ਰੱਖੋ ਤੇ ਨਿਸ਼ਚਿਤ ਕਰੋ ਕਿ ਤੁਹਾਡੀਆਂ ਸੋਚਾਂ ਸੁੰਦਰ, ਸੱਚੀਆਂ ਅਤੇ ਨਿਆਂਪੂਰਨ ਅਤੇ ਸ਼ੁਭ ਹੋਣ। ਆਪਣੇ ਚੇਤਨ ਮਨ ਵੱਲ ਧਿਆਨ ਦਿਓ। ਤੁਹਾਡਾ ਅਚੇਤਨ ਮਨ ਆਪਣੀ ਆਦਤ ਅਨੁਸਾਰ ਹਮੇਸ਼ਾ ਕੰਮ 'ਚੋਂ ਲੱਗਾ ਰਹਿੰਦਾ ਹੈ। ਜਿਵੇਂ ਪਾਣੀ ਬਰਤਨ ਜਾਂ ਪਾਈਪ ਦਾ ਆਕਾਰ ਲੈ ਲੈਂਦਾ ਹੈ, ਉਵੇਂ ਜੀਵਨ ਦਾ ਸਿਧਾਂਤ ਤੁਹਾਡੇ ਵਿਚਾਰਾਂ ਅਨੁਸਾਰ ਚੱਲਦਾ ਹੈ। ਨਿਸ਼ਚਿਤ ਕਰੋ ਕਿ ਅਵਚੇਤਨ 'ਚੋਂ ਵਗਣ ਵਾਲੀ ਨਿਰੋਗ ਸ਼ਕਤੀ ਤੁਹਾਡੇ ਅੰਦਰ ਸਹਿਜ, ਸਵਸਥ, ਸ਼ਾਂਤੀ, ਆਨੰਦ ਤੇ ਭਰਪੂਰਤਾ ਨਾਲ ਵਗ ਰਹੀ ਹੈ। ਅਚੇਤਨ ਮਨ ਨੂੰ ਜੀਵਨ ਗਿਆਨ ਅਤੇ ਖੂਬਸੂਰਤ ਸਾਥੀ ਸਮਝੋ। ਤੁਹਾਡਾ ਅਚੇਤਨ ਮਨ ਤੁਹਾਡੇ ਵਿਸ਼ਵਾਸ ਦੇ ਅਨੁਕੂਲ ਚੱਲੇਗਾ।
ਅਚੇਤਨ ਮਨ ਖਰਾਬ ਦ੍ਰਿਸ਼ਟੀ ਨਾਲੀ ਨੂੰ ਵੀ ਠੀਕ ਕਰ ਸਕਦਾ ਹੈ। ਇਹ ਫਰਾਂਸ ਦੀ ਮੈਡਮ ਬੀਅਰ ਦਾ ਪ੍ਰਸਿੱਧ ਮੈਡੀਕਲ ਕੇਸ ਹੈ, ਜਿਸ ਦਾ ਰਿਕਾਰਡ ਫਰਾਂਸ ਦੇ ਲੂਰਡੇਸ ਸ਼ਹਿਰ ਦੇ ਹਸਪਤਾਲ ਵਿੱਚ ਮੌਜੂਦ ਹੈ। ਮੈਡਮ ਬੀਅਰ ਅੰਨ੍ਹੀ ਸੀ। ਉਸ ਦੀ ਦਿਮਾਗ ਤੋਂ ਅੱਖਾਂ ਤੱਕ ਰੌਸ਼ਨੀ ਲਿਆਉਣ ਵਾਲੀ ਦ੍ਰਿਸ਼ਟੀ ਨਾਲੀ ਪੂਰੀ ਤਰ੍ਹਾਂ ਨਾਲ ਬੇਕਾਰ ਹੋ ਚੁੱਕੀ ਸੀ। ਲੂਰਡੇਸ ਗਈ, ਜਿੱਥੇ ਉਸ ਨੂੰ ਚਮਤਕਾਰੀ ਇਲਾਜ ਮਿਲਿਆ। ਰੂਥ ਕੈਂਸਟਨ ਨਾਂ ਦਾ ਇੱਕ ਪ੍ਰੋਟੈਸਟੈਂਟ ਯੁਵਤੀ ਨੇ ਲੂਰਡੇਸ 'ਚ ਹੁੰਦੇ ਇਲਾਜ ਬਾਰੇ ਨਵੰਬਰ ਉੱਨੀ ਸੌ ਪਚਵੰਜਾ 'ਚ ਮੈਕਕਾਲ ਨਾਂ ਦੇ ਰਸਾਲੇ ਵਿੱਚ ਇੱਕ ਆਰਟੀਕਲ ਲਿਖਿਆ, ਜਿਸ ਵਿੱਚ ਮੈਡਮ ਬੀਅਰ ਦੇ ਇਲਾਜ ਦਾ ਜ਼ਿਕਰ ਮਿਲਦਾ ਹੈ। ਲੂਰਡੇਸ 'ਚ ਮੈਡਮ ਬੀਅਰ ਦੀਆਂ ਅੱਖਾਂ ਦੀ ਰੌਸ਼ਨੀ ਇੱਕ ਅਦਭੁਤ ਢੰਗ ਨਾਲ ਵਾਪਸ ਆ ਗਈ। ਉਸ ਦੀ ਦ੍ਰਿਸ਼ਟੀ ਨਾੜੀ ਖਰਾਬ ਸੀ। ਡਾਕਟਰੀ ਪੜਤਾਲ ਨੇ ਇਹ ਸਿੱਟਾ ਕੱਢਿਆ ਕਿ ਹੁਣ ਉਹ ਕਦੇ ਵੀ ਨਹੀਂ ਦੇਖ ਸਕੇਗੀ, ਪਰ ਇੱਕ ਮਹੀਨੇ ਬਾਅਦ ਹੋਈ ਨਵੀਂ ਡਾਕਟਰੀ ਪੜਤਾਲ ਨੇ ਸਿੱਟਾ ਕੱਢਿਆ, ਉਸ ਦੀ ਨਜ਼ਰ ਵਾਪਸ ਆ ਚੁੱਕੀ ਹੈ ਅਤੇ ਉਹ ਬਿਲਕੁਲ ਆਮ ਵਾਂਗ ਹੈ। ਪਹਿਲਾਂ ਦੀ ਮੈਡੀਕਲ ਜਾਂਚ ਮੁਤਾਬਕ ਤਾਂ ਉਸ ਉਹ ਮੋਈਆਂ ਅੱਖਾਂ ਨਾਲ ਹੀ ਦੇਖ ਰਹੀ ਸੀ। ਮੈਂ ਕਈ ਵਾਰੀ ਲੂਰਡੇਸ ਗਿਆ ਅਤੇ ਉੱਥੇ ਅਦਭੁਤ ਇਲਾਜ ਹੁੰਦੇ ਵੇਖੇ। ਮੈਡਮ ਬੀਅਰ ਦਾ ਇਲਾਜ ਕਿਸੇ ਪਵਿੱਤਰ ਜਲ ਨਾਲ ਨਹੀਂ ਹੋਇਆ, ਸਗੋਂ ਉਸ ਦੇ ਆਪਣੇ ਅਚੇਤਨ ਮਨ ਰਾਹੀਂ ਹੋਇਆ, ਜਿਸ ਨੇ ਉਸ ਦੇ ਵਿਸ਼ਵਾਸ ਦਾ ਹੁੰਗਾਰਾ ਭਰਿਆ। ਉਸ ਦੇ ਅੰਦਰਲੇ ਨਿਵਾਰਨ ਸਿਧਾਂਤ ਨੇ ਉਸ ਦੇ ਵਿਚਾਰ ਦੀ ਪ੍ਰਕਿਰਤੀ ਉੱਪਰ ਪ੍ਰਤੀਕਿਰਿਆ ਕੀਤੀ। ਵਿਸ਼ਵਾਸ ਅਚੇਤਨ ਮਨ ਦਾ ਵਿਚਾਰ ਹੈ। ਇਸ ਦਾ ਅਰਥ ਹੈ ਕਿਸੇ ਚੀਜ਼ ਨੂੰ ਸੱਚ ਮੰਨ ਕੇ ਸਵੀਕਾਰਨਾ ਹੈ। ਸਵੀਕਾਰਿਆ ਗਿਆ ਵਿਚਾਰ ਖੁਦ ਬਖੁਦ ਕਾਰਜ ਕਰਦਾ ਹੈ। ਇਸ 'ਚੋਂ ਕੋਈ ਸ਼ੱਕ ਨਹੀਂ ਕਿ ਮੈਡਮ ਬੀਅਰ ਬਹੁਤ ਉਮੀਦ ਤੇ ਵਿਸ਼ਵਾਸ ਨਾਲ ਗਿਰਜਾ ਘਰ ਗਈ ਸੀ। ਉਸ ਨੂੰ ਯਕੀਨ ਸੀ ਕਿ ਉੱਥੇ ਜਾ ਕੇ ਉਹ ਠੀਕ ਹੋ ਜਾਵੇਗੀ। ਉਸ ਦੇ ਅਚੇਤਨ ਮਨ ਨੇ ਇਸ ਦੇ ਵਿਚਾਰ ਅਨੁਸਾਰ ਸਾਥ ਦਿੱਤਾ ਤੇ ਆਪਣੇ ਇਲਾਜ ਸ਼ਕਤੀ ਨੂੰ ਸਰਗਰਮ ਕੀਤਾ। ਜਿਹੜੇ ਅਚੇਤਨ ਮਨ ਨੇ ਅੱਖਾਂ ਦੀ ਸਿਰਜਣਾ ਕੀਤੀ ਸੀ, ਉਹ ਇੱਕ ਮਰੀ ਹੋਈ ਦ੍ਰਿਸ਼ਟੀ ਨਾਲੀ ਨੂੰ ਵੀ ਜੀਵੰਤ ਕਰ ਸਕਦਾ ਸੀ। ਜਿਹੋ ਜਿਹਾ ਤੁਹਾਡਾ ਵਿਸ਼ਵਾਸ ਹੈ, ਉਸੇ ਤਰ੍ਹਾਂ ਨਾਲ ਤੁਹਾਡੇ ਨਾਲ ਵਾਪਰਦਾ ਹੈ। ਤੰਦਰੁਸਤੀ ਦਾ ਵਿਚਾਰ ਅਚੇਤਨ ਮਨ ਤੱਕ ਕਿਵੇਂ ਭੇਜੀਏ? ਇੱਕ ਪ੍ਰੋਟੈਸਟੈਂਟ ਮੰਤਰੀ, ਜਿਸ ਨੂੰ ਮੈਂ ਦੱਖਣੀ ਅਫਰੀਕਾ ਦੇ ਜੋਹਨਸਬਰਗ 'ਚੋਂ ਮਿਲਿਆ, ਨੇ ਮੈਨੂੰ ਦੱਸਿਆ ਕਿ ਉਹ ਕਿਵੇਂ ਤੰਦਰੁਸਤੀ ਦਾ ਵਿਚਾਰ ਆਪਣੇ ਅਚੇਤਨ ਮਨ ਤੱਕ ਭੇਜਦਾ ਸੀ। ਉਸ ਨੂੰ ਫੇਫੜਿਆਂ ਦਾ ਕੈਂਸਰ ਸੀ। ਜਿਹੜੀ ਵਿਧੀ ਉਸਨੇ ਆਪਣੇ ਹੱਥ ਲਿਖਤ 'ਚੋਂ ਮੈਨੂੰ ਦੱਸੀ, ਉਹ ਇਸ ਤਰ੍ਹਾਂ ਸੀ। ਦਿਨ 'ਚੋਂ ਕਿੰਨੇ ਹੀ ਵਾਰ ਮੈਂ ਨਿਸ਼ਚਿਤ ਕਰਦਾ ਸੀ ਕਿ ਮਾਨਸਿਕ ਅਤੇ ਸਰੀਰਕ ਤੌਰ 'ਤੇ ਸਿਥਲਤਾ ਦੀ ਅਵਸਥਾ ਵਿੱਚ ਸਾਂ। ਮੈਂ ਆਪਣੇ ਸਰੀਰ ਨੂੰ ਇਹ ਕਹਿ ਕੇ ਸਿਥਲ ਕਰਦਾ ਸਾਂ, ਮੇਰੇ ਪੈਰ ਸਿਥਲ ਹਨ, ਮੇਰੀਆਂ ਲੱਤਾਂ ਸਿਥਲ ਹਨ, ਮੇਰਾ ਪੇਟ ਸਿਥਲ ਹੈ, ਮੇਰਾ ਦਿਲ ਤੇ ਫੇਫੜੇ ਸਿਥਲ ਹਨ, ਮੇਰਾ ਸਿਰ ਸਿਥਲ ਹੈ, ਮੇਰਾ ਸਮੁੱਚਾ ਵਜੂਦ ਪੂਰੀ ਤਰ੍ਹਾਂ ਨਾਲ ਸਿਥਲ ਹੈ। ਪੰਜ ਮਿੰਟਾਂ ਬਾਅਦ ਮੈਂ ਹਲਕੀ ਨੀਂਦ ਦੀ ਅਵਸਥਾ 'ਚ ਹੁੰਦਾ ਸਾਂ। ਫਿਰ ਮੈਂ ਅਚੇਤਨ ਮਨ ਤੱਕ ਇਹ ਵਿਚਾਰ ਭੇਜਦਾ ਸਾਂ, ਪ੍ਰਭੂ ਦੀ ਸੰਪੂਰਨਤਾ ਹੁਣ ਮੇਰੇ ਰਾਹੀਂ ਜ਼ਾਹਰ ਹੋ ਰਹੀ ਹੈ। ਸੰਪੂਰਨ ਨਿਰੋਗਤਾ ਦਾ ਵਿਚਾਰ ਮੇਰੇ ਅਚੇਤਨ ਮਨ 'ਚੋਂ ਭਰ ਰਿਹਾ ਹੈ। ਪ੍ਰਭੂ ਅੱਗੇ ਮੇਰਾ ਬਿੰਬ ਸਪਸ਼ਟ ਹੈ ਤੇ ਮੇਰਾ ਅਚੇਤਨ ਮਨ ਪ੍ਰਭੂ ਸਾਹਮਣੇ ਮੇਰੇ ਸੰਪੂਰਨ ਬਿੰਬ ਦੇ ਅਨੁਕੂਲ ਮੇਰੇ ਸਰੀਰ ਦੀ ਪੁਨਰ ਸਿਰਜਣਾ ਕਰ ਰਿਹਾ ਹੈ।
ਇਸ ਮੰਤਰੀ ਨੂੰ ਇਸ ਇਲਾਜ 'ਚੋਂ ਜ਼ਿਕਰਯੋਗ ਸਫਲਤਾ ਮਿਲੀ। ਅਚੇਤਨ ਮਨ ਤੱਕ ਸੰਪੂਰਨ ਨਿਰੋਗਤਾ ਦਾ ਵਿਚਾਰ ਭੇਜਣ ਦਾ ਇਹ ਸਭ ਤੋਂ ਸੌਖਾ ਤਰੀਕਾ ਹੈ। ਦੂਸਰਾ ਅਦਭੁਤ ਤਰੀਕਾ ਅਨੁਸ਼ਾਸਿਤ ਜਾਂ ਵਿਗਿਆਨਿਕ ਕਲਪਨਾ ਹੈ। ਲੱਤਾਂ ਦੇ ਅਧਰੰਗ ਦੇ ਇੱਕ ਮਰੀਜ਼ ਨੂੰ ਮੈਂ ਮਸ਼ਵਰਾ ਦਿੱਤਾ ਕਿ ਉਹ ਆਪਣੇ ਇੱਕ ਸੰਜੀਵ ਚਿੱਤਰ ਦੀ ਕਲਪਨਾ ਕਰੇ, ਜਿਸ 'ਚ ਉਹ ਆਪਣੇ ਦਫ਼ਤਰ 'ਚੋਂ ਚਾਰੇ ਪਾਸੇ ਘੁੰਮ ਰਿਹਾ ਹੈ, ਆਪਣੀ ਮੇਜ਼ ਨੂੰ ਛੂਹ ਰਿਹਾ ਹੈ, ਟੈਲੀਫੋਨ ਅਟੈਂਡ ਕਰ ਰਿਹਾ ਹੈ ਅਤੇ ਉਹ ਸਾਰੇ ਕੰਮ ਕਰ ਰਿਹਾ ਹੈ ਜਿਹੜਾ ਉਹ ਪੂਰੀ ਤਰ੍ਹਾਂ ਤੰਦਰੁਸਤ ਹੁੰਦਿਆਂ ਕਰਿਆ ਕਰਦਾ ਹੁੰਦਾ ਸੀ। ਮੈਂ ਉਸ ਨੂੰ ਸਪਸ਼ਟ ਕੀਤਾ ਕਿ ਇਸ ਤਰ੍ਹਾਂ ਦੀ ਸਵਸਥ ਅਤੇ ਸੰਪੂਰਨ ਸਰੀਰ ਦੀ ਕਲਪਨਾ ਨੂੰ ਉਸ ਦਾ ਅਚੇਤਨ ਮਨ ਸਵੀਕਾਰੇਗਾ। ਉਸ ਨੇ ਇੰਜ ਹੀ ਕੀਤਾ ਅਤੇ ਸੱਚਮੁੱਚ ਆਪਣੇ ਆਪ ਨੂੰ ਦਫ਼ਤਰ ਵਿੱਚ ਮਹਿਸੂਸ ਕਰਨ ਲੱਗਾ। ਉਹ ਸਮਝ ਗਿਆ ਸੀ ਕਿ ਉਹ ਆਪਣੇ ਅਚੇਤਨ ਮਨ ਨੂੰ ਕੁਝ ਵਿਸ਼ੇਸ਼ ਕਰਨ ਲਈ ਕਹਿ ਰਿਹਾ ਹੈ। ਉਹਦਾ ਅਚੇਤਨ ਮਨ ਇੱਕ ਫਿਲਮ ਸੀ ਜਿਸ 'ਤੇ ਤਸਵੀਰ ਫਿੱਟ ਹੋ ਚੁੱਕੀ ਸੀ। ਕਈ ਹਫ਼ਤੇ ਦੇ ਅਭਿਆਸ ਤੋਂ ਬਾਅਦ ਇੱਕ ਦਿਨ ਇੱਕ ਅਚਰਜ ਘਟਨਾ ਵਾਪਰੀ। ਉਸ ਦੀ ਪਤਨੀ ਅਤੇ ਨਰਸ ਕਮਰੇ ਵਿੱਚ ਨਹੀਂ ਸਨ। ਉਹ ਇਕੱਲਾ ਸੀ। ਅਚਾਨਕ ਟੈਲੀਫੋਨ ਦੀ ਘੰਟੀ ਵੱਜੀ। ਟੈਲੀਫੋਨ ਤਕਰੀਬਨ ਬਾਰਾਂ ਫੁੱਟ ਦੀ ਦੂਰੀ 'ਤੇ ਪਿਆ ਸੀ। ਉਹ ਕਿਵੇਂ ਨਾ ਕਿਵੇਂ ਉੱਥੋਂ ਤੱਕ ਜਾ ਪਹੁੰਚਾ। ਉਸ ਨੇ ਟੈਲੀਫੋਨ ਅਟੈਂਡ ਕੀਤਾ। ਉਸੇ ਵੇਲੇ ਉਹ ਠੀਕ ਹੋ ਗਿਆ। ਉਸ ਦੇ ਅਚੇਤਨ ਮਨ ਦੀ ਨਿਵਾਰਨ ਸ਼ਕਤੀ ਨੇ ਉਸ ਦੇ ਕਾਲਪਨਿਕ ਚਿੱਤਰ ਨੂੰ ਪ੍ਰਵਾਨ ਕਰ ਲਿਆ ਅਤੇ ਠੀਕ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ। ਇਸ ਬੰਦੇ ਦੇ ਦਿਮਾਗ 'ਚ ਰੁਕਾਵਟ ਆ ਗਈ ਸੀ, ਜਿਸ ਨਾਲ ਦਿਮਾਗ ਤੋਂ ਲੱਤਾਂ ਵੱਲ ਜਾਣ ਵਾਲੀਆਂ ਨਾੜੀਆਂ ਰੁਕ ਗਈਆਂ ਸਨ। ਉਹ ਤੁਰ ਨਹੀਂ ਸੀ ਸਕਦਾ। ਜਦੋਂ ਉਸਨੇ ਆਪਣਾ ਧਿਆਨ ਨਿਵਾਰਕ ਸ਼ਕਤੀਆਂ ਵੱਲ ਮੋੜਿਆ ਤਾਂ ਸ਼ਕਤੀਆਂ ਨੇ ਉਸ ਦੇ ਕੇਂਦਰਿਤ ਧਿਆਨ ਉੱਪਰ ਅਸਰ ਕੀਤਾ ਅਤੇ ਉਹ ਠੀਕ ਹੋ ਗਿਆ ਅਤੇ ਪਹਿਲਾਂ ਵਾਂਗ ਚੱਲਣ ਫਿਰਨ ਲੱਗਾ। ਜੋ ਕੁਝ ਵੀ ਤੁਸੀਂ ਪ੍ਰਾਰਥਨਾ 'ਚ ਮੰਗੋਗੇ, ਯਕੀਨ ਰੱਖੋ ਉਹ ਤੁਹਾਨੂੰ ਮਿਲੇਗਾ। ਇਸ ਅਧਿਆਇ ਵਿੱਚ ਯਾਦ ਰੱਖਣ ਯੋਗ ਵਿਚਾਰ। ਤੁਹਾਡਾ ਅਚੇਤਨ ਮਨ ਤੁਹਾਡੇ ਸਰੀਰ ਦੇ ਸਾਰੇ ਪ੍ਰਮੁੱਖ ਕਾਰਜਾਂ ਤੇ ਕੰਟਰੋਲ ਰੱਖਦਾ ਹੈ ਅਤੇ ਹਰ ਸਮੱਸਿਆ ਦਾ ਹੱਲ ਜਾਣਦਾ ਹੈ। ਸੌਣ ਤੋਂ ਪਹਿਲਾਂ ਅਚੇਤਨ ਮਨ ਕੋਲ ਕੋਈ ਗੁਜ਼ਾਰਿਸ਼ ਕਰੋ ਅਤੇ ਇਸ ਦੀ ਜਾਦੂਈ ਸ਼ਕਤੀ ਦਾ ਅਸਰ ਮਹਿਸੂਸ ਕਰੋ। ਤੁਸੀਂ ਜੋ ਵੀ ਅਚੇਤਨ ਮਨ ਕੋਲ ਭੇਜਦੇ ਹੋ, ਉਹ ਹਾਲਾਤਾਂ, ਅਨੁਭਵ ਅਤੇ ਘਟਨਾਵਾਂ ਦੇ ਰੂਪ 'ਚ ਪ੍ਰਗਟ ਹੁੰਦਾ ਹੈ। ਇਸ ਕਰਕੇ ਚੇਤਨ ਮਨ ਵਿਚਲੇ ਵਿਚਾਰਾਂ ਨੂੰ ਲਗਾਤਾਰ ਵਾਚਦੇ ਰਹੋ। ਕਾਰਨ ਕਾਰਜ ਨਿਯਮ ਸਰਬਵਿਆਪੀ ਹੈ। ਤੁਹਾਡੀ ਸੋਚ ਕਾਰਨ ਹੈ ਅਤੇ ਅਚੇਤਨ ਮਨ ਦਾ ਹੁੰਗਾਰਾ ਤੇ ਪ੍ਰਤੀਕਿਰਿਆ ਤੁਹਾਡੀ ਸੋਚ ਵਿਚਲੇ ਕਾਰਨ ਦਾ ਕਾਰਜ ਹੈ। ਆਪਣੀਆਂ ਸੋਚਾਂ ਨੂੰ ਜਾਂਚਦੇ ਰਹੋ। ਤਣਾਅ ਅਤੇ ਨਿਰਾਸ਼ਾ ਦੀ ਜੜ੍ਹ ਅਪੂਰਨ ਖਾਹਿਸ਼ਾਂ ਹਨ। ਜੇ ਤੁਸੀਂ ਰੁਕਾਵਟਾਂ, ਅਵੇਸਲਾਪਣ ਤੇ ਮੁਸ਼ਕਲਾਂ ਤੇ ਟੇਕ ਰੱਖੋਗੇ ਤਾਂ ਤੁਹਾਡਾ ਅਚੇਤਨ ਮਨ ਉਸੇ ਦਿਸ਼ਾ 'ਚੋਂ ਕੰਮ ਕਰੇਗਾ ਅਤੇ ਤੁਸੀਂ ਆਪਣੀ ਖੁਸ਼ਹਾਲੀ ਦੇ ਰਾਹ ਬੰਦ ਕਰ ਲਵੋਗੇ। ਜੀਵਨ ਸਿਧਾਂਤ ਤੁਹਾਡੇ 'ਚੋਂ ਲੈਮੇ ਢੰਗ ਨਾਲ ਗੁਜ਼ਰਨਗੇ, ਬਸ਼ਰਤੇ ਕਿ ਤੁਸੀਂ ਇਹ ਪੱਕਾ ਕਰੋ ਕਿ ਮੈਂ ਮਹਿਸੂਸਦਾ ਹਾਂ ਕਿ ਅਚੇਤਨ ਸ਼ਕਤੀ ਜਿਸ ਨੇ ਮੈਨੂੰ ਇਹ ਖਾਹਿਸ਼ਾਂ ਬਖਸ਼ੀਆਂ ਹਨ, ਹੁਣ ਇਹਨਾਂ ਨੂੰ ਮੇਰੇ ਰਾਹੀਂ ਪੂਰਾ ਕਰ ਰਹੀ ਹੈ।
ਇੰਜ ਤੁਹਾਡੇ ਸਾਰੇ ਝਗੜੇ ਖਤਮ ਹੋ ਜਾਣਗੇ। ਫਿਕਰ, ਤਣਾਅ, ਡਰ ਨਾਲ ਤੁਸੀਂ ਦਿਲ, ਫੇਫੜਿਆਂ ਤੇ ਦੂਜੇ ਅੰਗਾਂ ਦੇ ਸਹਿਜ ਕਾਰਜ ਵਿੱਚ ਰੁਕਾਵਟ ਖੜ੍ਹੀ ਕਰ ਰਹੇ ਹੋ। ਆਪਣੇ ਅਚੇਤਨ ਮਨ ਨੂੰ ਸਦਭਾਵਨਾ, ਤੰਦਰੁਸਤੀ ਅਤੇ ਸ਼ਾਂਤੀ ਨਾਲ ਭਰੋ ਅਤੇ ਤੁਹਾਡੇ ਸਰੀਰ ਦੇ ਸਾਰੇ ਕਾਰਜ ਆਮ ਵਾਂਗ ਸਹਿਜ ਹੋ ਜਾਣਗੇ। ਸੁਚੇਤ ਮਨ ਨੂੰ ਵਧੀਆ ਚਾਹਤਾਂ ਵਿੱਚ ਰੁੱਝਿਆ ਰਹਿਣ ਦਿਓ। ਅਚੇਤ ਮਨ ਚੰਗੀ ਸੋਚ ਨੂੰ ਪੁਨਰ ਪ੍ਰਸਤੁਤ ਕਰੇਗਾ। ਆਪਣੀਆਂ ਸਮੱਸਿਆਵਾਂ ਦੇ ਖੁਸ਼ਨੁਮਾ ਅੰਤ ਦੀ ਕਲਪਨਾ ਕਰੋ। ਸੰਪੂਰਨਤਾ ਦੀ ਧਮਾਲ ਮਹਿਸੂਸ ਕਰੋ। ਤੁਸੀਂ ਜੋ ਸੋਚਦੇ, ਮਹਿਸੂਸਦੇ ਹੋ, ਉਹ ਅਚੇਤਨ ਮਨ ਦੁਆਰਾ ਸਵੀਕਾਰਿਆ ਜਾਵੇਗਾ ਅਤੇ ਉਵੇਂ ਹੀ ਹੋ ਜਾਵੇਗਾ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ, ਲਾਈਕ, ਸ਼ੇਅਰ ਮੇਰੇ ਲਈ ਬਹੁਤ ਮੁੱਲਵਾਨ ਹੈ। ਧੰਨਵਾਦ।